ਫਾਰ ਟੁਡੇ ਥਾਟ ਹੈ ਸੰਘਰਸ਼। ਤੁਹਾਨੂੰ ਕਾਉਂਸਲਰ ਸਿਖਾਲ ਕੇ ਗਿਆ, ਤੁਹਾਨੂੰ ਐਨਪੋਡ ਸੈਸ਼ਨ ਕੋਈ ਨਾ ਕੋਈ NA member ਆ ਕੇ ਲੈ ਕੇ ਗਿਆ, ਪਰ ਤੁਸੀਂ ਆਨਸਰ ਉਹਦਾ ਗਲਤ ਦਿੰਦੇ ਆ। ਨਸ਼ਾ ਮੀਨਸ ਨਾਸ਼, ਜੀਵਨ ਦਾ ਨਾਸ਼, ਬੁੱਧੀ ਦਾ ਨਾਸ਼, ਸਮਾਜਿਕ ਰਿਸ਼ਤਿਆਂ ਦਾ ਨਾਸ਼, ਫਾਈਨੈਂਸ਼ੀਅਲੀ ਨਾਸ਼, ਪਰਿਵਾਰਕ ਰਿਸ਼ਤਿਆਂ ਦਾ ਨਾਸ਼, ਭਗਵਾਨ ਦੀ ਬਾਣੀ ਦਾ ਨਾਸ਼, ਤਰੱਕੀਆਂ ਬਰਕਤਾਂ ਦਾ ਨਾਸ਼, ਆਜ਼ਾਦੀ ਦਾ ਨਾਸ਼, ਨਸ਼ਾ। ਔਰ ਸੰਘਰਸ਼ ਕਰਨਾ ਨਸ਼ਾ ਛੱਡਣ ਲਈ। ਨਸ਼ਾ ਛੱਡਣ ਲਈ ਕੀ ਕਰਨਾ ਪੈਣਾ? ਗੰਦੀਆਂ ਆਦਤਾਂ ਤਿਆਗਣੀਆਂ ਪੈਣੀਆਂ, ਐਟੀਟਿਊਡ ਬਿਹੇਵੀਅਰ ਤੇ ਕੰਮ ਕਰਨਾ ਪੈਣਾ। ਐਟੀਟਿਊਡ ਬਿਹੇਵੀਅਰ ਤੇ ਕੰਮ ਕਰਨ ਲਈ ਕੀ ਕਰਨਾ ਪੈਣਾ? ਮਿਹਨਤ ਕਰਨੀ ਪੈਣੀ। ਮਿਹਨਤ ਕਿੱਦਾਂ ਹੋਣੀ ਆ? ਨਾਰਕੋਟਿਕਸ ਅਨੋਨਿਮਸ ਦਾ ਪ੍ਰੋਗਰਾਮ ਜੋ ਇੱਥੇ ਸਿਖਾਇਆ ਜਾਂਦਾ, ਜਿਹੜੀਆਂ ਪ੍ਰਾਰਥਨਾਵਾਂ ਸਿਖਾਈਆਂ ਜਾਂਦੀਆਂ, ਜਿਹੜੇ 12 ਸਟੈਪ ਸਿਖਾਲੇ ਜਾਂਦੇ, 12 ਕਦਮ। ਜੇ ਨਸ਼ਾ ਸੈਂਟਰ ਕੱਟ ਕੇ ਛੱਡਣਾ ਹੁੰਦਾ ਤਾਂ ਲੱਖਾਂ ਨੇ ਨਸ਼ਾ ਛੱਡ ਦੇਣਾ ਸੀ। ਜੇ ਨਸ਼ਾ ਸੈਂਟਰੋਂ ਘਰ ਜਾ ਕੇ ਛੱਡਣਾ ਹੁੰਦਾ ਤਾਂ ਲੱਖਾਂ ਕਰੋੜਾਂ ਨੇ ਨਸ਼ਾ ਛੱਡ ਦੇਣਾ ਸੀ। ਈਵਨ ਕਿ ਜੇਲ੍ਹਾਂ ਚੋਂ ਆ ਕੇ, ਈਵਨ ਕਿ ਹਸਪਤਾਲਾਂ ਚੋਂ ਆ ਕੇ, ਈਵਨ ਕਿ ਰੀਹੈਬਿਲਿਟੇਸ਼ਨ ਸੈਂਟਰਾਂ ਚੋਂ ਜਾ ਕੇ। ਦੁਬਾਰਾ ਦੁਬਾਰਾ ਰਿਲੈਪਸ ਹੋਣ ਦਾ ਕਾਰਨ ਕੀ ਹੈ? ਦੁਬਾਰਾ ਦੁਬਾਰਾ ਨਸ਼ਾ ਕਰਨ ਦਾ ਕਾਰਨ ਕੀ ਆ? ਵੀ ਅਸੀਂ ਜ਼ਿੰਦਗੀ 'ਚ ਮਿਹਨਤ ਹੀ ਨਹੀਂ ਕਰਦੇ ਆਪਣੀ ਬਿਮਾਰੀ ਨੂੰ ਹੈਂਡਲ ਕਰਨ ਲਈ, ਆਪਣੀ ਬਿਮਾਰੀ ਨੂੰ ਡੀਲ ਕਰਨ ਲਈ, ਆਪਣੀ ਬਿਮਾਰੀ ਨੂੰ ਸਟਾਪ ਕਰਨ ਲਈ। ਜਦ ਕਿ ਬੜ੍ਹਾਵਾ ਦਿੰਦੇ ਅਸੀਂ ਪਰ ਡੇ ਸ਼ਡਿਊਲ 'ਚ ਘਰ ਜਾ ਕੇ ਗੰਦੀਆਂ ਆਦਤਾਂ ਨੂੰ, ਗੰਦੇ ਮੰਦੇ ਰਿਲੇਸ਼ਨ ਬਣਾਉਣੇ ਆ, ਗੰਦੇ ਮੰਦੀਆਂ ਦੋਸਤੀਆਂ ਬਣਾਉਣੇ ਆ, ਗੰਦਾ ਮੰਦਾ ਸੋਚਦੇ ਆ, ਗੰਦਾ ਮੰਦਾ ਬੋਲਦੇ ਆ, ਗੰਦਾ ਮੰਦਾ ਸੁਣਦੇ ਆ। ਇਹਨੂੰ ਸੰਘਰਸ਼ ਨਹੀਂ ਕਹਿੰਦੇ। ਸੰਘਰਸ਼ ਕਹਿੰਦੇ ਆ ਨਾਰਕੋਟਿਕਸ ਅਨੋਨਿਮਸ ਦਾ ਪ੍ਰੋਗਰਾਮ ਯਾਦ ਕਰਨਾ। ਜੇ ਮੈਂ ਕੱਲੇ ਕੱਲੇ ਨੂੰ ਪੁੱਛਣ ਨੂੰ ਆ ਜਾਵਾਂ, ਕਿਸੇ ਨੂੰ 12 ਕਦਮ ਨਹੀਂ ਯਾਦ ਹੁੰਦੇ, ਪੜ੍ਹਿਆਂ ਲਿਖਿਆਂ ਨੂੰ ਨਹੀਂ ਯਾਦ ਹੁੰਦੇ, ਅਨਪੜ੍ਹਾਂ ਨੂੰ ਤਾਂ ਕਿਆ ਯਾਦ ਹੋਣੇ। ਤੁਸੀਂ 12 ਸਟੈਪ, 12 ਕਦਮ ਨਹੀਂ ਪੜ੍ਹ ਰਹੇ, ਉਹਨਾਂ ਤੇ ਕੰਮ ਨਹੀਂ ਕਰ ਰਹੇ, ਪ੍ਰਾਰਥਨਾਵਾਂ ਤੇ ਕੰਮ ਨਹੀਂ ਕਰ ਰਹੇ, ਯਾਦ ਨਹੀਂ ਕਰ ਰਹੇ, ਸਮਝ ਲਓ ਤੁਸੀਂ ਬੰਦ ਦਿਮਾਗ ਹੋ। ਬੰਦ ਦਿਮਾਗ ਆ, ਤੁਹਾਡਾ ਲੌਂਗ ਟਾਈਮ ਟ੍ਰੀਟਮੈਂਟ ਚੱਲਣਾ। ਉਹ ਲਵ ਕੇਅਰ ਕੰਸਰਨ ਵੀ ਹੋ ਸਕਦਾ, ਉਹ ਸਖਤੀ ਵਾਲਾ ਵੀ ਹੋ ਸਕਦਾ। ਟ੍ਰੀਟਮੈਂਟ ਰੀਹੈਬ ਚ ਆ ਕੇ ਕਿੱਦਾਂ ਦਾ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਡੇ ਤੇ ਨਿਰਧਾਰਤ ਆ, ਤੁਹਾਡੀ ਬੁੱਧੀ ਤੇ ਨਿਰਧਾਰਤ ਆ। ਤੁਸੀਂ ਨਸ਼ਾ ਛੱਡਣ ਲਈ ਇੱਛੁਕ ਹੋਵੋਗੇ ਤਾਂ 101% 12 ਸਟੈਪ ਸਿੱਖੋਗੇ। ਤੁਹਾਡੇ ਗੰਦਗੀ ਦੇ ਵਿਵਹਾਰ ਜਾਗਣਗੇ। ਤੁਸੀਂ ਦਿਮਾਗ ਦੀਆਂ ਗਰਾਰੀਆਂ ਅੜਾਈਆਂ ਆ, ਦਿਮਾਗ ਇੱਕ ਜਗ੍ਹਾ ਫਸਾਇਆ ਵੀ ਅਸੀਂ ਘਰ ਜਾ ਕੇ ਜੇ ਕਰ ਦਾਂਗੇ, ਉਹ ਕਰ ਦਾਂਗੇ, ਉਹ ਕਰ ਦਾਂਗੇ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਫਿਰ ਤੁਸੀਂ ਨਸ਼ਾ ਕਰ ਲੈਣਾ ਘਰ ਜਾ ਕੇ। ਫਿਰ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਸਿੱਖਣ ਨੂੰ ਰੁਚੀ ਨਹੀਂ ਹੋਣੀ, ਇਹਨਾਂ ਚੀਜ਼ਾਂ ਦਾ ਅਸਰ ਨਹੀਂ ਤੁਹਾਡੇ ਮਨ ਤਨ ਤੇ ਜਾਣਾ। ਇਹ ਬਚਪਨ 'ਚ ਮਨ ਤੋਂ ਬਿਮਾਰੀ ਸਟਾਰਟ ਹੋਈ, ਉਹ ਇੱਛਾ ਤੋਂ ਸਟਾਰਟ ਹੋਈ। ਜੇ ਨਸ਼ਾ ਛੱਡਣਾ, ਪ੍ਰਾਰਥਨਾਵਾਂ ਨੂੰ ਗ੍ਰਹਿਣ ਕਰਨਾ ਪੈਣਾ, ਸੰਘਰਸ਼ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਹੈ, ਗੰਦੀਆਂ ਆਦਤਾਂ ਨੂੰ ਚੰਡਣਾ ਪੈਣਾ। ਗੰਦੀ ਆਦਤ ਆ ਘਰ ਨਹੀਂ ਰਹਿਣਾ, ਗੰਦੀ ਆਦਤ ਆ ਆਪਣੇ ਕੰਮ ਆਪ ਨਹੀਂ ਕਰਨੇ।
ਗੰਦੀ ਆਦਤ ਆ ਜ਼ਿਆਦਾ ਹੱਦੋਂ ਵੱਧ ਦੋਸਤੀਆਂ ਕਰਨੀਆਂ। ਗੰਦੀ ਆਦਤ ਆ ਵੀ ਗੰਦੀਆਂ ਮੰਦੀਆਂ ਜਨਾਨੀਆਂ ਕੁੜੀਆਂ ਨਾਲ ਰਿਸ਼ਤੇ ਰੱਖਣੇ, ਬਲੈਕਰਾਂ ਚੋਰਾਂ ਨਾਲ ਰਿਸ਼ਤੇ ਰੱਖਣੇ। ਗੰਦੀ ਆਦਤ ਆ ਕਹਿਣਾ ਨਹੀਂ ਮੰਨਣਾ। ਗੰਦੀ ਆਦਤ ਆ ਨਹਾਉਣਾ ਧੋਣਾ ਨਹੀਂ, ਬਾਣੀ ਨਹੀਂ ਪੜ੍ਹਨੀ। ਗੰਦੀ ਆਦਤ ਆ ਆਪਣੇ ਘਰਦਿਆਂ ਦਾ, ਪਰਿਵਾਰਕ ਮੈਂਬਰਾਂ ਦਾ ਮਨ ਤਨ ਤੰਗ ਕਰਨਾ, ਮਜ਼ੇ ਲੈਣ ਦੀ ਬਿਮਾਰੀ ਕਰਕੇ। ਚੰਗੀ ਆਦਤ ਆ 12 ਸਟੈਪ ਦਾ ਪ੍ਰੋਗਰਾਮ ਯਾਦ ਕਰਨਾ। ਚੰਗੀ ਆਦਤ ਆ ਸਵੇਰੇ ਉੱਠ ਕੇ ਪ੍ਰਾਰਥਨਾਵਾਂ ਕਰਨੀ, ਡੇ ਆਫ the schedule, ਪ੍ਰਾਰਥਨਾਵਾਂ ਕਰਨੀ, ਪ੍ਰਾਰਥਨਾ ਕਰਨੀ। ਸ਼ਾਮ ਨੂੰ ਸੌਣ ਲੱਗੇ ਪ੍ਰਾਰਥਨਾ ਕਰਨੀ, ਰੋਟੀ ਖਾਣ ਲੱਗੇ ਪ੍ਰਾਰਥਨਾ ਕਰਨੀ, ਕਲਾਸ ਲਾਉਣ ਲੱਗੇ ਪ੍ਰਾਰਥਨਾ ਕਰਨੀ। ਕੋਈ ਵੀ ਸੈਸ਼ਨ ਲੱਗਾ, ਜਿੱਦਾਂ ਮੇਰਾ ਸੈਸ਼ਨ ਲੱਗਾ, ਪਹਿਲਾਂ ਪ੍ਰਾਰਥਨਾ ਆਪਣੇ ਆਪ ਕਰਿਆ ਕਰੋ ਵੀ ਭਾਜੀ ਨੇ ਕੁਛ ਗੱਲਾਂ ਸਿਖਾਲਣ ਆਉਣਾ, ਕੋਈ ਕਾਉਂਸਲਿੰਗ ਸਕਿੱਲਸ ਦੱਸਣੇ ਆ, ਮੈਂ ਇੱਕ ਅੱਧੇ ਤੇ ਅਮਲ ਕਰਨਾ, ਇੱਕ ਅੱਧਾ ਤਾਂ ਅੱਜ ਯਾਦ ਰੱਖਣਾ ਜਿਹੜਾ ਸਾਰੀ ਉਮਰ ਮੈਨੂੰ ਯਾਦ ਰਵੇ। ਅੱਜ ਦਾ ਜਸਟ ਫਾਰ ਟੁਡੇ ਸੈਸ਼ਨ ਇਹ ਸੰਘਰਸ਼ ਥਾਟ ਹੈ, ਪਰ ਅੱਜ ਦਾ ਵਾਕ ਵੀ ਇਹੀ ਅਮਲੀਆਂ ਲਈ, ਸ਼ਰਾਬੀਆਂ ਲਈ, ਭੰਗੀਆਂ ਲਈ। ਅੱਜ ਦੀ ਬਾਣੀ ਵੀ ਇਹੀ ਹੈ ਵੀ ਮੈਨੂੰ ਮਿਹਨਤ ਕਰਨੀ ਪੈਣੀ ਹੈ ਗੰਦੀਆਂ ਆਦਤਾਂ ਨੂੰ ਤਿਆਗਣ ਲਈ। ਜੇ ਮੇਰੀ ਬੁੱਧੀ ਦੁਬਾਰਾ ਪਰਮਾਤਮਾ ਜਗਾ ਦੇਵੇ, ਪੁਨਰ ਸਥਾਪਿਤ ਹੋ ਜਾਵੇ, मुझे ज्ञान दोबारा प्राप्त हो जाए, तो मुझे नशा छोड़ने के लिए मेहनत करनी पड़ेगी। मेहनत करने का यही प्रोसेस है ਵੀ ਸਭ ਤੋਂ ਪਹਿਲਾ ਕਦਮ ਆ ਵੀ ਮੈਂ ਆਪਣੀ ਬਿਮਾਰੀ ਅੱਗੇ ਸ਼ਕਤੀਹੀਣ ਹਾਂ। ਪਹਿਲਾ ਕਦਮ ਮੈਂ ਸਮਰਪਣ ਕਰਦਾ, ਸਰੈਂਡਰ ਕਰਦਾ, ਜਿੰਨਾ ਮਰਜ਼ੀ ਸਮਾਂ ਲੱਗ ਜਾਵੇ, ਜਿੰਨਾ ਮਰਜ਼ੀ ਰੀਹੈਬ ਤੇ ਲੱਗ ਜਾਵੇ, ਜਿੰਨਾ ਮਰਜ਼ੀ ਘਰ ਜਾ ਕੇ ਲੱਗ ਜਾਵੇ, ਮੈਂ ਸਮਰਪਣ ਕਰਦਾ, ਮੇਰੀ ਇੱਛਾ ਕੋਈ ਨਹੀਂ। ਜਿੱਥੇ ਤੁਹਾਡੀ ਇੱਛਾ ਆ ਜਾਂਦੀ ਹੈ, ਉੱਥੇ ਤੁਹਾਡੀ ਬਿਮਾਰੀ ਜਾਗ ਪੈਂਦੀ ਹੈ। ਜਿੱਥੇ ਤੁਹਾਡਾ ਮਨ ਕਰਦਾ, ਉੱਥੇ ਤੁਹਾਡੀ ਬਿਮਾਰੀ ਕਰਦੀ ਹੈ ਕੁਛ। ਜਿੱਥੇ ਤੁਹਾਡਾ ਸਮਰਪਣ ਹੈ, ਉਹ ਸਰੈਂਡਰ ਆ, ਫਿਰ ਤੁਹਾਨੂੰ ਰੀਹੈਬ ਵੀ ਚੰਗਾ ਲੱਗਣਾ, ਕਲਾਸਾਂ ਵੀ ਚੰਗੀਆਂ ਲੱਗਣੀਆਂ, ਫਿਰ ਰਹਿਣਾ ਵੀ ਚੰਗਾ ਲੱਗਣਾ ਨਸ਼ੇ ਦੇ ਬਿਨਾਂ, ਫਿਰ ਘਰ ਜਾ ਕੇ ਵੀ ਘਰ ਰਹਿਣਾ ਚੰਗਾ ਲੱਗਣਾ, ਘਰ ਜਾ ਕੇ ਵੀ ਬਾਣੀ ਪੜ੍ਹਨੀ ਚੰਗੀ ਲੱਗਣੀ ਆ, ਘਰ ਜਾ ਕੇ ਵੀ ਸ਼ੇਅਰਿੰਗ ਕਰਨੀ ਚੰਗੀ ਲੱਗਣੀ ਆ, ਘਰ ਜਾ ਕੇ ਵੀ ਮੀਟਿੰਗ ਜਾਣਾ ਚੰਗਾ ਲੱਗਣਾ, ਘਰ ਜਾ ਕੇ ਵੀ ਸੈਲੀਬ੍ਰੇਸ਼ਨ ਤੇ ਜਾ ਕੇ ਆਨੰਦ ਲੈਣਾ। ਸੁਧਰੇ ਹੋਏ ਅਮਲੀਆਂ, ਸ਼ਰਾਬੀਆਂ, ਭੰਗੀਆਂ। ਪਰ ਉਹਦੇ ਲਈ per day, day of the schedule ਪਰ 12 ਸਟੈਪ ਦੇ ਕਦਮਾਂ ਤੇ ਕੰਮ ਕਰਨਾ, ਵਰਕ ਕਰਨਾ। ਉਹਦੇ ਲਈ ਤੁਹਾਡਾ ਸਪਾਂਸਰ ਚਾਹੀਦਾ, ਉਹਦੇ ਲਈ ਤੁਹਾਡਾ ਉਸਤਾਦ ਚਾਹੀਦਾ, ਉਹਦੇ ਲਈ ਤੁਹਾਡਾ ਗੁਰੂ ਚਾਹੀਦਾ। ਉਹਦੀ ਚੋਣ ਤੁਸੀਂ ਕਰਨੀ ਆ, ਮੈਂ ਨਹੀਂ ਕਰਨੀ। ਕਿਹੜਾ ਤੁਹਾਨੂੰ ਤੁਹਾਡੀਆਂ ਗੰਦੀਆਂ ਆਦਤਾਂ ਤੋਂ ਵਰਜ ਸਕਦਾ? ਕਿਹੜਾ ਜਦੋਂ ਤੁਹਾਡਾ ਨਸ਼ਾ ਕਰਨ ਨੂੰ ਮਨ ਕਰੇ ਸਮਝਾ ਸਕਦਾ? ਥਾਟ ਪ੍ਰੋਸੈਸ ਤੁਹਾਡੇ ਨੈਗੇਟਿਵ ਠੰਡੇ ਕਰ ਸਕਦਾ?
ਤੁਹਾਡੀ ਗੱਡੀ ਇਦਾਂ ਦੀ ਐ, ਇਹ ਐਡਿਕਟਡ ਗੱਡੀ ਆ, ਇਹ ਨਸ਼ੇੜੀ ਗੱਡੀ ਆ, ਇਹ ਅਮਲੀ ਗੱਡੀ ਆ, ਸ਼ਰਾਬੀ ਗੱਡੀ ਆ। ਇਹਦਾ ਤੁਹਾਨੂੰ ਆਪਣੀ ਚੋਣ ਕਰਕੇ ਆਪਣੀ ਇੱਛਾ ਅਨੁਸਾਰ ਇੱਕ ਡਰਾਈਵਰ ਰੱਖਣਾ ਪੈਣਾ। 2, 3, 4, 5 ਸਾਲ ਉਸ ਡਰਾਈਵਰ ਨੇ ਜਿੱਧਰ ਨੂੰ ਕਹਿਣਾ, ਉੱਧਰ ਨੂੰ ਗੱਡੀ ਮੋੜਨੀ ਆ। ਆਪਣਾ ਰਿਮੋਟ ਕੰਟਰੋਲ ਉਹਨੂੰ ਦੇਣਾ। ਜੇ ਨਸ਼ਾ ਮੁਕਤੀ ਕੇਂਦਰ ਆਏ ਆ, ਜੇ Rehabilitation Center 'ਚ ਆਏ ਆ, ਫਿਰ ਇੱਛਾ ਦਾ ਪ੍ਰੋਗਰਾਮ ਡੈੱਡ ਕਰ ਦਿਓ। ਇਹ ਮਨ ਦੇ ਕਹਿਣੇ ਨਾ ਲੱਗੋ, ਤੁਹਾਡੀ ਜਾਨ ਜਾਂਦੀ ਲੱਗਣੀ ਆ, ਤੁਹਾਨੂੰ ਵੱਡੇ ਵੱਡੇ ਰੋਗ ਬਿਮਾਰੀਆਂ ਲੱਗ ਜਾਣੀਆਂ। ਇਹ ਮਨ ਦੇ ਕਹਿਣੇ ਲੱਗਣੋਂ ਹਟ ਜਾਓ। ਇਸ ਮਨ ਨੇ ਤੁਹਾਨੂੰ ਏਦਾਂ ਦੀਆਂ ਸਜ਼ਾਵਾਂ ਦਿੱਤੀਆਂ, ਲੱਖਾਂ ਰੋਗ ਬਿਮਾਰੀਆਂ ਦੇ ਤੇ ਗਾਹਾਂ ਗਾਹਾਂ ਵੀ ਇਹਨੇ ਸਜ਼ਾਵਾਂ ਦੇਣੀਆਂ, ਮੌਤ ਦੇਣੀ। ਇਹ ਮਨ ਦੇ ਆਖੇ ਨਾ ਲੱਗੋ, ਉਹਦੇ ਆਖੇ ਲੱਗੋ ਜਿਹੜਾ ਤੁਹਾਨੂੰ ਇਸ ਚੀਜ਼ਾਂ ਚੋਂ ਕੱਢਦਾ ਹੈ। ਉਹਦੇ ਆਖੇ ਲੱਗੋ ਜਿਹੜਾ ਤੁਹਾਡੀ ਮਦਦ ਕਰ ਰਿਹਾ, ਤੁਹਾਨੂੰ ਨਸ਼ਾ ਮੁਕਤ ਤੁਹਾਡੀ ਲਾਈਫ ਮਿਲ ਜਾਵੇ, ਜ਼ਿੰਦਗੀ ਦਾ ਰਿਕਵਰੀ ਤੁਹਾਡੀ ਲਾਈਫ ਚ ਆ ਜਾਵੇ, ਤੁਸੀਂ ਕਲੀਨ ਹੋ ਜਾਓ, ਸੋਬਰ ਹੋ ਜਾਓ। ਉਸ ਇਨਸਾਨ ਦੇ ਆਖੇ ਲੱਗੋ, ਉਹਨੂੰ ਆਪਣਾ ਗੁਰੂ ਧਾਰਨ ਕਰੋ, ਉਹਨੂੰ ਆਪਣਾ ਸਪਾਂਸਰ ਧਾਰਨ ਕਰੋ। ਸਾਲ 2 ਸਾਲ ਸਪਾਂਸਰ ਸਖਤ ਮਿਲਣਾ, ਸਾਲ 2 ਸਾਲ ਉਸਤਾਦ ਕਰੜਾ ਮਿਲਣਾ। ਜਿੱਦਾਂ ਜਿੱਦਾਂ ਤੁਹਾਡੀ ਬਿਮਾਰੀ ਨੇ ਸੁਧਰੀ ਜਾਣਾ, ਪਰਮਾਤਮਾ ਨੇ ਤੁਹਾਡੀ ਜ਼ਿੰਦਗੀ 'ਚ ਸ਼ਾਂਤੀ, ਆਨੰਦ, ਸੁੱਖ ਦੇਣਾ ਸ਼ੁਰੂ ਕਰ ਦੇਣਾ। ਪਰ ਉਹਦੇ ਲਈ ਸਮਾਂ ਟਪਾਉਣਾ ਪੈਣਾ, 2, 3, 4 ਸਾਲ ਲੰਘਾਉਣੇ ਪੈਣੇ। ਫਿਰ ਤੁਹਾਨੂੰ ਪਿਆਰ ਕਰਨ ਵਾਲੇ ਸਪਾਂਸਰ ਮਿਲਣੇ, ਫਿਰ ਤੁਹਾਨੂੰ ਬਾਣੀ ਦੇ ਆਧਾਰਾਂ ਤੇ ਚੱਲਣ ਵਾਲੇ ਸਪਾਂਸਰ ਮਿਲਣੇ ਆ, ਫਿਰ ਤੁਹਾਨੂੰ ਗੁਰੂ ਦੀ ਸਿਫਤ ਕਰਨ ਵਾਲੇ ਸਪਾਂਸਰ ਮਿਲਣੇ ਆ। ਪਰ ਉਹ 2-3 ਸਾਲ ਦਾ ਪੀਰੀਅਡ ਹੁੰਦਾ, ਸਮਾਂ ਹੁੰਦਾ। 6 ਮਹੀਨੇ ਬਾਡੀ 'ਚ ਕਿਹੜੇ ਸਿੰਪਟਮ ਚੱਲਦੇ ਆ? 6 ਮਹੀਨੇ 'ਚ ਤਨ ਨਹੀਂ ਲੱਗਦਾ ਨਸ਼ਾ ਛੱਡ ਕੇ, ਮਨ ਲਾਣਾ ਪੈਂਦਾ। ਰੀਹੈਬ 'ਚ ਆਏ ਆ, ਮਨ ਨਹੀਂ ਲੱਗਣਾ, ਤਨ ਲਾਣਾ ਪੈਣਾ। ਬੈਠੇ ਰਹੋ, ਆਨੰਦ ਰਹੋ। ਜੇ ਤੁਸੀਂ ਬਹਿ ਕੇ ਵੀ ਗੁੱਸੇ 'ਚ ਆ ਰਹੇ ਆ, ਜੇ ਤੁਸੀਂ ਬਹਿ ਕੇ ਵੀ ਕ੍ਰੋਧ 'ਚ ਆ ਰਹੇ ਆ, ਬਹਿ ਕੇ ਵੀ ਗਿਲਟ ਭਰ ਰਹੇ ਆ ਪਰਿਵਾਰ ਖਿਲਾਫ, ਅਦਾਰੇ ਖਿਲਾਫ, ਵਲੰਟੀਅਰ ਖਿਲਾਫ, ਸਟਾਫ ਖਿਲਾਫ, ਫਿਰ ਤੁਹਾਡੀ ਬਿਮਾਰੀ ਜਾਗ ਰਹੀ ਆ। ਜੇ ਤੁਸੀਂ ਬਹਿ ਕੇ ਆਨੰਦ ਲੈ ਰਹੇ ਆ, ਸ਼ਾਂਤੀ ਨਾਲ ਸ਼ਡਿਊਲ ਬਾਈ ਖਾਣਾ ਪੀਣਾ ਕਰ ਰਹੇ ਆ, ਕਲਾਸਿਸ ਲਾ ਰਹੇ ਆ, ਫਿਰ ਤੁਸੀਂ ਰਿਕਵਰੀ 'ਚ ਆ, ਫਿਰ ਤੁਸੀਂ ਕਲੀਨ ਹੋ ਸਕਦੇ ਆ, ਸੋਬਰ ਹੋ ਸਕਦੇ ਆ, ਕੋਹੜ ਚੋਂ ਨਿਕਲ ਸਕਦੇ ਆ। ਪਰ ਉਹਦੇ ਲਈ ਮਿਹਨਤ ਹੈ। ਜਿੱਥੇ ਤੁਹਾਡੀ ਇੱਛਾ ਜਾਗਦੀ ਹੈ, ਉੱਥੇ ਤੁਹਾਡੀ ਬਿਮਾਰੀ ਜਾਗਦੀ ਹੈ। ਜਿੱਥੇ ਤੁਸੀਂ ਸਮਰਪਣ ਕਰਦੇ ਆ, ਸਰੈਂਡਰ ਕਰਦੇ ਆ, ਉੱਥੇ ਤੁਹਾਡੀ ਰਿਕਵਰੀ ਜਾਗਦੀ ਹੈ। ਰਿਕਵਰੀ ਪਰਮਾਤਮਾ ਦਾ ਨਾਂ ਹੈ, ਕਲੀਨ ਰਹਿਣਾ ਪਰਮਾਤਮਾ ਦਾ ਨਾਂ ਹੈ। ਲੜਾਈ ਲੜਨੀ ਪੈਂਦੀ ਹੈ ਨਸ਼ਾ ਛੱਡਣ ਲਈ, ਬੜੀ ਲੰਬੀ, ਇੱਕ ਇੱਕ ਦਿਨ ਕਰਕੇ। ਜਦ ਕਿ ਮਜ਼ਾ ਲੈਣ ਦੀ ਬਿਮਾਰੀ ਆ, ਸਵਾਦ ਲੈਣ ਦੀ ਬਿਮਾਰੀ ਆ। ਸਵਾਦ ਜ਼ਿਆਦਾ ਫੋਨ ਚਲਾਉਣ 'ਚ ਵੀ ਆਉਂਦਾ, ਸਵਾਦ ਟੀਵੀ ਦੇਖਣ 'ਚ ਵੀ ਆਉਂਦਾ, ਸਵਾਦ ਘਰੋਂ ਫਰਾਰ ਹੋ ਕੇ ਅੱਡਿਆਂ ਤੇ ਬਹਿਣ 'ਚ ਵੀ ਆਉਂਦਾ, ਸਵਾਦ ਗੰਦੀਆਂ ਮੰਦੀਆਂ ਕੁੜੀਆਂ ਦੇ ਪਿੱਛੇ ਗੇੜੀਆਂ ਮਾਰ ਕੇ ਵੀ ਆਉਂਦਾ।
ਸਵਾਦ ਗੁੰਡਾਗਰਦੀ ਕਰਕੇ ਵੀ ਆਉਂਦਾ, ਗੋਲੀਆਂ ਚਲਾ ਕੇ ਵੀ ਮਜ਼ਾ ਆਉਂਦਾ, ਲੜਾਈਆਂ ਕਰਕੇ ਵੀ ਮਜ਼ਾ ਆਉਂਦਾ, ਕਾਂਡ ਕਰਕੇ ਵੀ ਮਜ਼ਾ ਆਉਂਦਾ। ਮਜ਼ਾ ਲੈਣ ਵਾਲਾ ਬੰਦਾ ਕਦੇ ਆਜ਼ਾਦ ਨਹੀਂ ਰਹਿੰਦਾ, ਗੱਲ ਯਾਦ ਰੱਖਿਓ ਅੱਜ ਦੇ ਥੌਟ ਦੀ। ਸੰਘਰਸ਼ ਇਹਨੂੰ ਕਹਿੰਦੇ ਆ ਵੀ ਜੇਲ੍ਹ ਜਾਣੋਂ ਬਚਣਾ ਤਾਂ ਮਿਹਨਤ ਕਰੋ। ਕਿਸੇ ਨੇ ਗਾਲ ਕੱਢੀ, ਬਦਲੇ 'ਚ ਗਾਲ ਕੱਢਦੇ ਆ, ਬਿਮਾਰ ਆ ਤੁਸੀਂ। ਕੋਈ ਤੁਹਾਡੇ ਤੇ ਗੁੱਸਾ ਕਰਦਾ, ਤੁਸੀਂ ਵੀ ਉਹਤੇ ਗੁੱਸਾ ਕਰਦੇ ਆ, ਬਿਮਾਰ ਆ ਤੁਸੀਂ। 12 ਸਟੈਪ ਦਾ ਪ੍ਰੋਗਰਾਮ ਤੁਹਾਡੇ ਨੇੜੇ ਤੇੜੇ ਨਹੀਂ। ਕੋਈ ਤੁਹਾਡੇ ਨਾਲ ਮਾੜਾ ਕਰ ਰਿਹਾ, ਬੁਰਾ ਕਰ ਰਿਹਾ, ਤੁਸੀਂ ਉਹਨੂੰ ਬੁਰਾ ਕਹਿ ਰਹੇ ਆ, ਤੁਹਾਡੇ ਨੇੜੇ ਤੇੜੇ ਨਹੀਂ 12 ਕਦਮ। ਸੁਧਾਰ ਤੁਹਾਡੇ ਨੇੜੇ ਤੇੜੇ ਨਹੀਂ। ਕੋਈ ਏਦਾਂ ਦਾ ਵੀ ਜੰਮੇ ਸੈਂਟਰ ਜਾ ਕੇ ਜਿਹੜਾ ਬੁਰਾ ਕਰਨ ਵਾਲੇ ਲਈ ਦੁਆਵਾਂ ਮੰਗੇ। ਕਿਹੜਾ ਦੁਆਵਾਂ ਮੰਗ ਸਕਦਾ? ਜਿਹੜਾ 12 ਸਟੈਪ ਪ੍ਰੋਗਰਾਮ ਸਿੱਖ ਗਿਆ, 12 ਕਦਮਾਂ ਨੂੰ ਸਿੱਖ ਗਿਆ। 12 ਕਦਮਾਂ 'ਚ ਚੌਥਾ ਕਦਮ ਹੈ ਸੂਚੀ ਤਿਆਰ ਕਰਨੀ। ਨੰਬਰ ਤੇ ਵੀ ਅਸੀਂ ਉਸ ਬੰਦੇ ਦੀ ਲਈ ਦੁਆਵਾਂ ਮੰਗਦੇ ਆਂ, ਉਸ ਬੰਦੇ ਦਾ ਭਲਾ ਮੰਗਦੇ ਆਂ, ਉਸ ਬੰਦੇ ਦੀ ਸੁੱਖ ਮੰਗਦੇ ਆਂ ਜਿਹੜਾ ਸਾਡਾ ਬੁਰਾ ਕਰਦਾ, ਕਿਉਂਕਿ ਉਹ ਨਹੀਂ ਬੁਰਾ ਕਰਦਾ, ਉਹਦੀਆਂ ਗੰਦੀਆਂ ਆਦਤਾਂ ਬੁਰਾ ਕਰਦੀਆਂ। ਉਹਦੀ ਜਿਹੜੀ ਸਤਬੁੱਧੀ ਆ, ਉਹਦਾ ਜਿਹੜਾ ਗਿਆਨ ਆ, ਉਹਦੀ ਮੈਂਟੈਲਿਟੀ ਆ, ਉਹ ਡੇਂਜਰ ਜ਼ੋਨ 'ਚ ਆ। ਉਹ ਸਾਡਾ ਵੀ ਨੁਕਸਾਨ ਕਰ ਸਕਦਾ, ਉਹਦਾ ਵਿਚਾਰੇ ਦਾ ਆਪਣਾ ਵੀ ਨੁਕਸਾਨ ਹੋਊਗਾ। ਉਹਦੀ ਵੀ ਮੰਮੀ ਆ, ਉਹਦਾ ਵੀ ਡੈਡੀ ਆ, ਉਹਦੇ ਵੀ ਬੱਚੇ ਆ, ਉਹਦਾ ਵੀ ਪਰਿਵਾਰ ਆ। ਅਸੀਂ ਉਹਤੇ ਦਇਆ ਕਰਨੀ, ਅਸੀਂ ਉਹਦੀ ਹੈਲਪ ਕਰਨੀ ਹੈ। ਕਿਆ ਕਰਨਾ? ਅਸੀਂ ਉਹ ਤੋਂ ਦੂਰੀ ਬਣਾ ਲੈਣੀ, ਜਦ ਕਿ ਅਸੀਂ ਦੂਰੀ ਨਹੀਂ ਬਣਾਉਂਦੇ। ਜਿਹੜਾ ਮਾੜਾ ਕਹਿੰਦਾ, ਅਸੀਂ ਤਾਂ ਉਮਰ ਭਰ ਉਹਨੂੰ ਮਾੜਾ ਜਿਹਾ ਕਹਿੰਦੇ ਆਂ। ਦੁਸ਼ਮਣੀ ਜਿਹੜਾ ਪਾਉਂਦਾ, ਅਸੀਂ ਤਾਂ ਉਹਨੂੰ ਦੁਸ਼ਮਣ ਸਾਰੀ ਜ਼ਿੰਦਗੀ ਕਹਿੰਦੇ ਆਂ। ਬੁਰਾ ਜਿਹੜਾ ਕਰਦਾ, ਅਸੀਂ ਤਾਂ ਉਹਨੂੰ ਸਾਰੀ ਜ਼ਿੰਦਗੀ ਬੁਰਾ ਕਹਿੰਦੇ ਆਂ। ਸਾਡੇ 'ਚ ਗੁਣ ਹੀ ਨਹੀਂ ਜੰਮਿਆ ਕੋਈ, ਰੱਬੀ ਛਾਈਆਂ ਨਹੀਂ ਜੰਮੀਆਂ, ਤੇ ਅਸੀਂ ਐਨੇ 'ਚ ਟ੍ਰੀਟਮੈਂਟ ਕਾਹਦਾ ਲੈ ਰਹੇ ਆਂ? ਤੇ ਕੈਦ ਕੱਟ ਰਹੇ ਆਂ। ਕੈਦ ਇੱਥੇ ਵੀ ਕੱਟੂਗੇ, ਕੈਦ ਕੱਟਣ ਲਈ ਅੱਗੇ ਵੀ ਸੈਂਟਰ ਬਹੁਤ ਬਣੇ ਹੋਏ, ਜੇਲ੍ਹਾਂ ਬਹੁਤ ਬਣੀਆਂ, ਡਾਕਟਰ, ਵਕੀਲ, ਜੱਜ, ਅਦਾਲਤਾਂ ਬਹੁਤ ਬਣੀਆਂ। ਇਸ ਕੈਦਾਂ ਚੋਂ ਕਿਹਨੇ ਨਿਕਲਣਾ? ਜਿੱਦਾਂ ਅਰਜਨ ਚੱਕਰਵਿਊਹ ਚੋਂ ਨਿਕਲਿਆ ਸੀ, ਉਹੀ ਨਿਕਲੂਗਾ ਇਸ ਕੋਹੜ ਚੋਂ, ਜਿਹੜਾ 12 ਸਟੈਪ ਨੂੰ ਗ੍ਰਹਿਣ ਕਰੂਗਾ, ਜਿਹੜਾ ਪ੍ਰੋਗਰਾਮ ਨੂੰ ਗ੍ਰਹਿਣ ਕਰੂਗਾ, ਜਿਹੜਾ ਆਪਣੀ ਇੱਛਾ ਸ਼ਕਤੀ ਖਤਮ ਕਰ ਦੂਗਾ, ਜਿਹੜਾ ਜ਼ਿੰਦਗੀ ਕਿਸੇ ਦੇ ਹਿਸਾਬ ਨਾਲ ਜੀਣੀ ਸ਼ੁਰੂ ਕਰ ਦੂਗਾ। ਤੁਹਾਨੂੰ ਲੱਗਦਾ ਘਰ ਜਾ ਕੇ ਗੱਡੀਆਂ ਚਲਾ ਕੇ ਤੁਸੀਂ ਨਸ਼ਾ ਛੱਡ ਲੈਣਾ? ਤੁਹਾਨੂੰ ਲੱਗਦਾ ਤੁਸੀਂ ਬੱਚੇ ਪਾਲ ਕੇ ਨਸ਼ਾ ਛੱਡ ਲੈਣਾ? ਤੁਹਾਨੂੰ ਲੱਗਦਾ ਵਹੁਟੀ ਮੇਰੇ ਕੋਲ ਹੋਵੇ ਮੈਂ ਨਸ਼ਾ ਛੱਡ ਲੂੰ? ਤੁਹਾਨੂੰ ਲੱਗਦਾ ਮੈਨੂੰ ਨੌਕਰੀ ਕਰਨੀ ਪੈਣੀ ਹੈ ਨਸ਼ਾ ਛੱਡਣ ਲਈ? ਤੁਹਾਨੂੰ ਲੱਗਦਾ ਵੀ ਮੈਂ ਪੈਸੇ ਕਮਾਵਾਂ ਤਾਂ ਨਸ਼ਾ ਛੱਡ ਸਕਦਾ? ਇਹ ਸਾਰਾ ਕੁਝ ਤੁਸੀਂ ਕਰਦੇ ਆਏ ਆ ਸਾਰੇ ਜਾਣੇ। ਬੱਚਿਆਂ ਲਈ ਸਾਰੇ ਨਸ਼ਾ ਛੱਡਦੇ ਸੀ, ਮਾਂ ਪਿਓ ਲਈ ਸਾਰੇ ਨਸ਼ਾ ਛੱਡਦੇ ਸੀ, ਨੌਕਰੀਆਂ ਲਈ, ਦੇਸ ਪਰਦੇਸ ਲਈ ਸਾਰੇ ਨਸ਼ਾ ਛੱਡਦੇ ਸੀ। ਹੁਣ ਕੋਸ਼ਿਸ਼ ਕਰੋ, ਨਸ਼ਾ ਛੱਡਣਾ ਚਾਹੁੰਦੇ ਤਾਂ ਆਪਣੇ ਲਈ ਛੱਡੋ। ਹੁਣ ਜ਼ਿੰਦਗੀ ਜੀਣਾ ਚਾਹੁੰਦੇ ਤਾਂ ਆਪਣੇ ਲਈ ਜੀਵੋ। ਆਪਣਾ ਮਨ ਵੀ ਗੁਲਾਮ ਆ, ਤਨ ਵੀ ਗੁਲਾਮ ਆ।
ਗੰਦੀਆਂ ਆਦਤਾਂ ਦੇ ਰੋਗੀ ਆ। ਆਪਣਾ ਮਨ ਵੀ ਕਿਸੇ ਨੂੰ ਦੇ ਦਿਓ, ਤਨ ਵੀ ਕਿਸੇ ਨੂੰ ਦੇ ਦਿਓ। ਜੇ ਕੋਹੜ ਚੋਂ ਬਚਣਾ, ਜੇ ਜੀਂਦੇ ਰਹਿਣਾ ਜੱਗ ਤੇ, ਜੇ ਹੱਸਦੇ ਵੱਸਦੇ ਰਹਿਣਾ। ਪ੍ਰੋਗਰਾਮ ਨੇ ਸਮਝਾਇਆ ਸਾਨੂੰ। ਅਸੀਂ 12 ਸਟੈਪ ਤੇ ਜਦੋਂ ਵਰਕ ਕੀਤਾ, ਮਿਹਨਤ ਕੀਤੀ, ਤਾਂ ਉਹਨੇ ਦੱਸਿਆ ਵੀ ਪਹਿਲਾ ਕਦਮ ਇਹ ਆ ਵੀ ਅਸੀਂ ਬਿਮਾਰ ਬੰਦੇ ਹਾਂ, ਅਸੀਂ ਮਾਨਸਿਕ ਰੋਗੀ ਹਾਂ, ਅਸੀਂ ਨਸ਼ੇੜੀ ਹਾਂ, ਅਮਲੀ ਹਾਂ, ਸ਼ਰਾਬੀ ਹਾਂ। ਮੈਂਟੈਲਿਟੀ ਸਾਡੀ ਅੰਡਰ ਕਸਟਡੀ ਆ, ਗੁਲਾਮ ਆ ਨਸ਼ੇ ਦੀ। ਸਾਡੀ ਜ਼ਿੰਦਗੀ 'ਚ ਅਸਤ ਵਿਅਸਤਾ ਫੈਲੀ ਹੋਈ, ਸਾਡੀ ਜ਼ਿੰਦਗੀ 'ਚ ਉਜਾੜਾ ਆ, ਬਰਬਾਦੀ ਆ, ਟੈਨਸ਼ਨ ਆ, ਡਿਪਰੈਸ਼ਨ ਆ, ਦੁੱਖ ਆ, ਤਕਲੀਫ ਆ, ਬੋਝ ਆ। ਸਾਨੂੰ ਇਹਦੇ ਕਰਕੇ ਹਸਪਤਾਲ ਜਾਣਾ ਪੈਂਦਾ, ਸਾਨੂੰ ਇਹਦੇ ਕਰਕੇ ਸੈਂਟਰ ਕੱਟਣੇ ਪੈਂਦੇ, ਕੈਦਾਂ ਕੱਟਣੀਆਂ ਪੈਂਦੀਆਂ, ਜੇਲ੍ਹ ਕੱਟਣੀ ਪੈਂਦੀ ਹੈ, ਥਾਣੇ ਜਾਣਾ ਪੈਂਦਾ। ਸਾਨੂੰ ਇਹਦੇ ਕਰਕੇ ਕੁੱਟ ਪੈਂਦੀ ਹੈ ਸਮਾਜ 'ਚ, ਪਰਿਵਾਰ 'ਚ। ਇੱਜ਼ਤ ਸਾਡੀ ਖੁੱਸ ਗਈ, ਤੰਦਰੁਸਤੀ ਖੁੱਸ ਗਈ, ਅਸੀਂ ਡਿਪੈਂਡੈਂਟ ਕਿਸੇ ਤੇ ਹੋ ਗਏ, ਅਸੀਂ ਮੰਗਤੇ ਬਣ ਗਏ, ਅਸੀਂ ਹੱਥ ਅੱਡਣ ਲੱਗ ਪਏ, ਸਾਡੇ ਗੰਦੇ ਰੂਪ ਦੇਖਣ ਨੂੰ ਮਿਲੇ। ਸਮਰਪਣ ਕਰਤਾ, ਸਰੈਂਡਰ ਕਰਤਾ ਪਰਮਾਤਮਾ ਅੱਗੇ, ਪਰਮਾਤਮਾ ਸੁਧਾਰ ਕਰੇ। ਦੂਜਾ ਕਦਮ,
ਸਾਨੂੰ ਵਿਸ਼ਵਾਸ ਹੈ ਕਿ ਸਾਡੇ ਤੋਂ ਵੱਡੀ ਸ਼ਕਤੀ ਸਾਡੀ
ਉੱਚ ਸ਼ਕਤੀ। ਵਿਸ਼ਵਾਸ ਕਰੋਗੇ ਤਾਂ ਪਰਮਾਤਮਾ ਹੈ। ਅੰਨ੍ਹਾ ਕੌਣ ਹੁੰਦਾ? ਬੁੱਧੀ ਤੋਂ, ਗਿਆਨ ਤੋਂ, ਜਿਹਦਾ ਪਰਮਾਤਮਾ ਤੇ ਵਿਸ਼ਵਾਸ ਨਾ ਹੋਵੇ। ਵਿਸ਼ਵਾਸ ਕਰੋਗੇ ਤਾਂ ਵਾਹਿਗੁਰੂ ਹੈਗਾ, ਵਿਸ਼ਵਾਸ ਕਰੋਗੇ ਤਾਂ ਨਹੀਂ। ਵਿਸ਼ਵਾਸ ਕੀਤਾ, ਅਸੀਂ ਹਿੰਮਤ ਕੀਤੀ, ਜਿਗਰਾ ਕੀਤਾ, ਹੌਸਲਾ ਕੀਤਾ ਵੀ ਜਦ ਜਿੰਨਾ ਮਰਜ਼ੀ ਦੁੱਖ ਆਵੇ, ਤਕਲੀਫਾਂ ਆਉਣ, ਬੋਝ ਆਉਣ, ਤੇ ਅਸੀਂ ਸਾਤੋਂ ਇੱਕ ਉੱਚ ਸ਼ਕਤੀ ਹੈ ਜਿਹਨੂੰ ਸਾਨੂੰ ਆਜ਼ਾਦੀ ਦੇਣੀ ਦੇਣੀ, ਜਿਹਨੇ ਸਾਡਾ ਵਿਆਹ ਕਰਾਉਣਾ ਕਰਾਉਣਾ, ਸਾਡੇ ਬਾਲ ਬੱਚੇ ਹੋਣੇ ਹੋਣੇ, ਜਿਹਨੇ ਸਾਨੂੰ ਕੰਮ ਦੇਣਾ ਹੀ ਦੇਣਾ, ਤਰੱਕੀ ਦੇਣੀ ਦੇਣੀ। ਅਸੀਂ ਨਸ਼ਾ ਮੁਕਤ ਰਹਿਣਾ ਹੀ ਰਹਿਣਾ। ਵਿਸ਼ਵਾਸ ਤਾਂ ਕਰਾਂਗੇ ਹੀ। ਵਿਸ਼ਵਾਸ ਕਿਹਨੂੰ ਕਰਨ ਲਾਉਂਗੇ? ਪਾਪੀ ਮਨ ਨੂੰ। ਪਾਪੀ ਮਨ ਤਾਂ ਨੈਗੇਟਿਵਿਟੀ ਨਾਲ ਜ਼ਿਆਦਾ ਜਾ ਕੇ ਰਾਜੀ ਰਹਿੰਦਾ। ਸਮਰਪਣ ਕਰ ਦਿਓ। ਸਾਡੀ ਇੱਛਾ ਸ਼ਕਤੀ ਨਹੀਂ ਰਹੀ ਕੋਈ। Rehabilitation Center 'ਚ ਆ ਕੇ ਨਾਰਕੋਟਿਕਸ ਅਨੋਨਿਮਸ ਦਾ ਪ੍ਰੋਗਰਾਮ ਸੁਣ ਕੇ ਸਾਡਾ ਕੁਛ ਕਰਨ ਨੂੰ ਮਨ ਨਹੀਂ ਕਰਦਾ। ਅਸੀਂ ਕਹਿੰਦੇ ਬਸ ਅਸੀਂ ਮਿਹਨਤ ਇੱਕੋ ਹੀ ਕੰਮ ਤੇ ਕਰੀਏ ਵੀ ਅਸੀਂ ਨਸ਼ਾ ਮੁਕਤ ਹੋ ਜਾਈਏ, ਗੰਦੀਆਂ ਆਦਤਾਂ ਮੁਕਤ ਹੋ ਜਾਈਏ। ਬਾਕੀ ਤਾਂ ਰੱਬ ਦਾ ਦਿੱਤਾ ਸਭ ਕੁਝ ਹੈ, ਗਾਹਾਂ ਵੀ ਉਹਨੇ ਦੇਣਾ। ਸਤਿਗੁਰ ਨਾਨਕ ਮੇਰੇ ਪੂਜਣੇ ਦੀ ਥਾਂ, ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ, ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ, ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ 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 ਜੀ। ਸਤਿਨਾਮ ਗੁਰੂ ਨਾਨਕ ਮੇਰੇ, ਸਤਿਗੁਰ ਨਾਨਕ ਮੇਰੇ, ਪੂਜਣੇ ਦੀ ਥਾਂ। ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਮ, ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਮ, ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਮ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਵਾਦਾ ਸੱਜਣਾ ਨ ਕੀਤਾ,
ਇਹ ਵਾਦਾ ਸੱਜਣਾ ਨਾ ਕੀਤਾ,
ਪੈਣ ਕਾਲਜੇ ਚ ਸੱਲ। ਵਾਦਾ ਸੱਜਣਾ ਨ ਕੀਤਾ, ਪੈਣ ਕਾਲਜੇ ਚ ਸੱਲ। ਜੇ ਮੈਂ ਵਾਦਾ ਤੇ ਨਿਭਾਉਣਾ, ਜੇ ਮੈਂ ਵਾਦਾ ਤੇ ਨਿਭਾਉਣਾ, ਚੰਨਾ ਮੰਨ ਮੇਰੀ ਗੱਲ, ਚੰਨਾ ਮੰਨ ਮੇਰੀ ਗੱਲ। ਤੇਰੀ ਚਾਨਣੀ ਦਾ ਪਵੇ ਚਮਕਾਰਾ, ਤੇਰੀ ਚਾਨਣੀ ਦਾ ਪਵੇ ਚਮਕਾਰਾ। ਸਾਹਾਂ ਸਾਹਾਂ ਰਾਤ ਬੋਲੇ, ਸਾਹਾਂ ਸਾਹਾਂ ਰਾਤ ਬੋਲੇ। ਸੋਹਣੇ ਯਾਰ ਨੂੰ ਮਿਲਣ ਚੰਨਾ ਜਾਣਾ, ਸੋਹਣੇ ਯਾਰ ਨੂੰ ਮਿਲਣ ਚੰਨਾ ਜਾਣਾ। ਬੱਦਲਾਂ ਦੇ ਹੋ ਜਾ ਓਹਲੇ। ਕਹਿੰਦਾ, ਪੁੱਤ ਤਾਂ ਅਸੀਂ ਵੀ ਮਾਪਿਆਂ ਦੇ ਸਾਊ ਸੀ, ਪਰ ਭੈੜੀ ਨਸ਼ਿਆਂ ਦੀ ਆਦਤ ਗੰਦੀ ਸੀ। ਕਹਿੰਦਾ, ਤੋੜਾਂ 'ਚ ਫਾਹਾ ਲੈਣ ਤੱਕ ਵੀ ਜਾਂਦੇ ਸੀ, ਬੰਦਾ ਮਾਰਨ ਤੱਕ ਵੀ ਜਾਂਦੇ ਸੀ, ਮੌਤ ਤਾਂ ਰੱਬ ਤੋਂ ਵੀ ਮੰਗੀ ਸੀ। ਕਹਿੰਦਾ, ਬੜਾ ਅੱਕ ਕੇ ਮਨ ਸਮਝਾਇਆ ਕਿ ਨਸ਼ਾ ਮਾਰਨ ਤੋਂ ਪਹਿਲਾਂ ਹੱਡੀਂ ਬਹਿੰਦਾ ਹੈ। ਕਹਿੰਦਾ, ਨਸ਼ੇੜੀ ਨੇ ਨਸ਼ਾ ਛੱਡ ਕੇ ਮਿਹਨਤਾਂ ਦੇ ਦੌਰ ਚਲਾ ਤੇ, ਤਾਂਹੀਓ ਮੁੰਡਾ ਨਜ਼ਾਰੇ ਲੈਂਦਾ। ਅਸੀਂ ਅਮਲੀ ਨਸ਼ੇੜੀ ਐਵੇਂ ਨਹੀਂ ਬਣ ਗਏ। 1% ਸਮਾਜ ਦਾ ਕਸੂਰ ਹੈ, 90%, 99% ਸਾਡਾ ਹੈ, ਪਰ ਸਾਨੂੰ 1% ਹੀ ਯਾਦ ਆਉਂਦਾ ਰਹਿੰਦਾ ਹੈ। ਉਹ ਮਾੜੇ ਮਾੜੇ ਲੋਕਾਂ ਨੇ ਜਿਹੜੇ ਦੁੱਖ ਦਿੱਤੇ, ਉਹ ਆਂਢੀਆਂ ਗੁਆਂਢੀਆਂ ਨੂੰ ਯਾਦ ਆਉਂਦੇ ਰਹਿੰਦੇ। ਜਦੋਂ ਕਿਸੇ ਸੈਸ਼ਨ 'ਚ ਜ਼ਿਆਦਾ ਥੱਕਦੇ ਹੁੰਦੇ ਆ, ਜ਼ਿਆਦਾ ਜ਼ੋਰ ਲੱਗਦਾ ਹੁੰਦਾ, ਰੱਬ ਨੂੰ ਯਾਦ ਕਰਿਆ ਕਰੋ। ਜਦੋਂ ਕਿਸੇ ਸੈਸ਼ਨ 'ਚ ਜ਼ਿਆਦਾ ਪਸੀਨੇ ਆਉਂਦੇ ਹੁੰਦੇ, ਰੱਬ ਨੂੰ ਯਾਦ ਕਰਿਆ ਕਰੋ। ਜਦੋਂ ਕੋਈ ਕਰੜਾ ਸੈਸ਼ਨ ਲੱਗਦਾ ਹੁੰਦਾ, ਰੱਬ ਨੂੰ ਯਾਦ ਕਰਿਆ ਕਰੋ। ਜਦੋਂ ਕੁਛ ਖਾਣ ਨੂੰ ਵਧੀਆ ਮਿਲਦਾ ਹੁੰਦਾ, ਰੱਬ ਨੂੰ ਯਾਦ ਕਰਿਆ ਕਰੋ। ਜਦੋਂ ਕੁਛ ਨਰਮੀ ਹੁੰਦੀ ਹੈ, ਖੁਸ਼ੀ ਆਉਂਦੀ ਹੈ, ਤਾਂ ਰੱਬ ਨੂੰ ਯਾਦ ਕਰਿਆ ਕਰੋ। ਹਰ ਦੁੱਖ ਸੁੱਖ 'ਤੇ ਰੱਬ ਨੂੰ ਯਾਦ ਕਰਨਾ ਸਿੱਖੋ, ਹਰ ਸਾਹ 'ਚ ਰੱਬ ਨੂੰ ਯਾਦ ਕਰਨਾ ਸਿੱਖੋ, ਤਾਂ ਨਸ਼ਾ ਛੁੱਟਦਾ। 6 ਮਹੀਨੇ ਲਾ ਕੇ ਨਸ਼ਾ ਨਹੀਂ ਛੁੱਟਦਾ, ਸਾਲ ਲਾ ਕੇ ਨਸ਼ਾ ਨਹੀਂ ਛੁੱਟਦਾ। ਇੱਦਾਂ ਤਾਂ ਬਹੁਤ ਕੇਸ ਲੈਪਸ ਹੁੰਦੇ ਆ, ਬਹੁਤ ਬੰਦੇ ਨਸ਼ਾ ਕਰਦੇ।
ਸਮਰਪਣ ਨਾਲ ਨਸ਼ਾ ਛੁੱਟਦਾ ਸਾਰੀ ਜ਼ਿੰਦਗੀ ਲਈ, ਸਰੈਂਡਰ ਨਾਲ ਨਸ਼ਾ ਛੁੱਟਦਾ ਸਾਰੀ ਜ਼ਿੰਦਗੀ ਲਈ, ਕਹਿਣਾ ਮੰਨਣਾ ਪੈਣਾ ਸਾਰੀ ਜ਼ਿੰਦਗੀ ਲਈ, ਇੱਜ਼ਤ ਦੇਣੀ ਪੈਣੀ ਆ, ਸੋਭਾ ਵਡਿਆਈ ਜਸ ਗਾਣੇ ਪੈਣੇ ਆ ਸਾਰੀ ਜ਼ਿੰਦਗੀ ਲਈ, ਰਿਸਪੈਕਟ ਦੇਣੀ ਪੈਣੀ ਆ ਸਪਾਂਸਰ ਕਾਉਂਸਲਰ ਨੂੰ, ਰੀਹੈਬ ਨੂੰ, ਸੈਂਟਰ ਨੂੰ ਸਾਰੀ ਜ਼ਿੰਦਗੀ ਲਈ। ਤਾਂ ਕੋਰਟ ਚੋਂ ਨਿਕਲਣਾ, ਮੱਥੇ ਟੇਕੀਦੇ ਆ, ਫਰਸ਼ ਚੁੰਮੀਦੇ ਇਸ ਧਰਤੀ ਦੇ। ਅੰਦਰ ਵੜਨ ਲੱਗੇ ਵੀ ਮੱਥਾ ਟੇਕੀਦਾ, ਅੰਦਰੋਂ ਜਾਣ ਲੱਗੇ ਵੀ ਮੱਥਾ ਟੇਕੀਦਾ। ਸਾਰੀ ਜ਼ਿੰਦਗੀ ਰੱਬ ਜਿਹੜੀਆਂ ਮਰਜ਼ੀ ਉਚਾਈਆਂ ਤੇ ਲੈ ਜਾਵੇ, ਜਿਹੜੀਆਂ ਮਰਜ਼ੀ ਤਰੱਕੀਆਂ, ਕਾਮਯਾਬੀਆਂ, ਬੁਲੰਦੀਆਂ ਤੇ ਲੈ ਜਾਵੇ, ਜੜ੍ਹ ਇਸ ਸੈਂਟਰ ਚੋਂ ਲੱਗੀ ਹੈ। ਸੋ ਵੀਰ ਮੇਰਿਓ, ਕਦਰ ਕਰਨੀ ਸਿੱਖੋ, ਕਦਰ ਕਰਨੀ ਸਿੱਖੋ ਰੀਹੈਬ ਦੀ, ਵਲੰਟੀਅਰ ਦੀ, ਸਟਾਫ ਦੀ, ਜੋ ਵੀ ਤੁਹਾਨੂੰ ਕਾਉਂਸਲਿੰਗ ਕਰਦੇ ਆ। ਕਦਰ ਕਰੋ ਮਾਂ ਪਿਓ ਦੀ, ਕਦਰ ਕਰੋ ਪਰਮਾਤਮਾ ਦੀ। ਇੱਕ ਮੌਕਾ ਦੇ ਰਿਹਾ ਹੈ, ਬਾਰ-ਬਾਰ ਮੌਕਾ ਨਹੀਂ ਮਿਲਣਾ। ਲਾਭ ਲਓ, ਫਾਇਦਾ ਲਓ। ਕੀਪ ਕਮਿੰਗ ਬੈਕ ਕਰੋ ਪ੍ਰਾਰਥਨਾ।
ਸਾਰੇ ਭਰਾ ਆਤਮ ਸ਼ਾਂਤੀ ਦੀ ਪ੍ਰਾਰਥਨਾ ਧਿਆਨ ਚ, ਅੱਖਾਂ ਬੰਦ, ਪਿੱਠਾਂ ਸਿੱਧੀਆਂ, ਹੱਥ ਜੁੜੇ ਹੋਣ। ਯੈਸ, ਗੋ।
हे प्रभु, हमें ऐसी आत्म शांति दो जिसमें हम उन चीजों को स्वीकार कर सकें जिन्हें हम बदल नहीं सकते। ऐसी हिम्मत दो उन चीजों को बदलने की जिन्हें हम बदल सकते हैं, और ऐसी सद्बुद्धि दो कि इन दोनों का भेद जान सकें। हम किसे बदल सकते हैं, अपने आप को, और किसे नहीं, दूसरों को।